ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਰੋਜ਼ ਉਰੇ ਆਇਆ ਕਰੂ ਹੁਣ ਤੇ ਪਾ ਤਾਂ ਦਿੱਤੀ ਰੋਟੀ।
ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ।
ਕੋਈ ਨਾ ਪਾ ਦੇ।
ਅੱਜ ਮੀਂਹ ਪੈਂਦੇ ਚ ਸਵੇਰੇ ਸਵੇਰੇ ਹੀ ਸਾਡੇ ਆ ਗਿਆ ਜੀ ਬਾਂਦਰ।
ਹਾਂ, ਪਾ ਦਿਆ ਕਰਾਂਗੇ, ਖਾ ਜੂਗਾ।
ਖਾ ਲਿਆ ਕਰੂਗਾ, ਭੁੱਖ ਲੱਗ ਗਈ ਹੋਊਗੀ।
ਪਤਾ ਦੰਦੀਆਂ ਉਹ ਉਹ ਤਾਂ ਬਿੰਦ ਚ ਖਾ ਗਿਆ। ਡਰਦਾ ਨਹੀਂ ਹੈਗਾ, ਇਹਨੂੰ ਮਾਰ ਦੋ ਫੇਰ ਡਰੂਗਾ ਇਹ।
ਡਰਦਾ ਕਿਉਂ ਕਿਉਂ ਨਹੀਂ, ਉੱਪਰ ਬੈਠਿਆ ਵਾ, ਨਹੀਂ ਤਾਂ ਜਾਂਦਾ।
ਕਹਿੰਦੇ ਤਾਂ ਹੈ ਨਹੀਂ ਕੋਈ ਕੁਛ। ਚਿੜੀਆਂ ਦੀ ਰੋਟੀਆਂ ਖਾਂਦਾ ਹੈ, ਜਿਹੜੀਆਂ ਚਿੜੀਆਂ ਨੂੰ ਪਾਈਆਂ ਤੇ।
ਹੋਰ ਫਿਰ ਭੁੱਖਾ ਹੈਗਾ ਤਾਂ ਹੀ ਤਾਂ ਫਿਰਦਾ ਹੈ ਵਿਚਾਰਾ। ਊਂ ਤਾਂ ਇਹ ਉੱਥੇ ਨਹਿਰ ਤੇ ਰਹਿੰਦੇ ਨੇ।
ਖਾਣ ਲੱਗ ਰਿਹਾ ਮੰਦਾ ਪਿਆ ਕੁਛ ਨਾ ਕੁਛ। ਲਓ ਜੀ, ਸਾਡੇ ਘਰੇ ਆ ਗਿਆ ਬਾਂਦਰ। ਦੇਖੋ, ਐਂ ਫਿਰਦਾ ਮੱਝਾਂ ਦੇ ਮੀਂਹ ਪੈਂਦੇ ਚ, ਮੀਂਹ ਪੈਂਦੇ ਉਹ ਚ ਦੇਖੀ ਫਰੋਲਾ, ਉਹ ਫਰੋਲਦਾ ਹੱਥ ਨਾਲ। ਹਾਂ, ਹੱਥ ਨਾਲ ਫਰੋਲਦਾ ਹੈ ਬੋਤਲ ਦੀ ਚੋਂ। ਕੁਛ ਹੈਗਾ ਕਿ ਨਾ? ਲੈ ਦੇਖੋ, ਪਤਾ ਨੀ ਉਹ ਚੜ ਗਿਆ, ਉਹ ਚੜ ਗਿਆ ਅੰਬ ਤੇ। ਲੈ ਅੰਬ ਤੇ ਚੜ ਗਿਆ, ਕਿੱਥੇ ਦੂਰ ਗਿਆ। ਹੋ ਗਿਆ, ਤਾਹਾਂ ਚੜ ਗਿਆ ਉੱਪਰ ਅੰਬ ਤੇ, ਕਿਵੇਂ ਬੈਠ ਗਿਆ। ਲੈ ਰੀਓ ਨੂੰ ਠਾ,
ਹੂੰ।
ਰੀਓ ਨੂੰ।
ਮੀਂਹ ਕਰਕੇ
ਲੈ ਲੈ, ਸਾਡੇ ਤਾਂ ਐ ਨੀ। ਇਹ ਇਹ ਛਾਲ ਮਾਰੂ ਹੁਣ। ਇਹ ਆ ਗਿਆ, ਆ ਗਿਆ, ਆ ਗਿਆ। ਇਹ ਛਾਲ ਮਾਰੂ ਹੁਣ, ਪਤਾ ਲੱਗ ਗਿਆ ਨੇ ਰੋਟੀ ਦਾ।
ਚੁੱਪ ਕਰ ਜਾ ਬਾਂਦਰ, ਤੂੰ ਭੂਕ ਲੈ। ਬਾਂਦਰ ਤੋਂ ਵਾਲਾ ਬਾਂਦਰ ਆ ਰਿਹਾ ਹੈਗਾ।
ਆ ਗਿਆ ਥੱਲੇ, ਆ ਗਿਆ ਫੇਰ ਥੱਲੇ।
ਹੁਣ ਥੱਲੇ ਆਊਗਾ।
ਉਹ ਲੈ ਗਿਆ ਰੋਟੀ ਚੱਕ ਕੇ। ਉਹ ਲੱਗ ਰਿਹਾ ਭੂਪਣਾ ਬਣਾ ਕੇ ਮੱਝਾਂ ਤੇ ਖਾਂਦਾ ਜਵਾਕਾਂ ਵਾਂਗੂ, ਜਵਾਕਾਂ
ਹੋਰ ਆਪਣੇ ਖਾਇਆ ਕਰੂਗਾ ਕਿਉਂਕਿ ਆਦਾ ਕਿੱਥੇ ਹੋਊਗੀ।
ਜਵਾਕਾਂ ਵਾਂਗੂ ਖਾਂਦਾ। ਇਹ ਉਹ ਫੇਰ ਚੜ ਗਿਆ। ਇਹ ਤਾਂ ਅੰਬ ਤੇ ਨਾ ਰਹਿਣ ਲੱਗ ਜੇ ਕਿਤੇ।
ਉਹ ਵਗ ਗਿਆ। ਇੱਕ ਸੇਵਾਦਾਰ ਰੋਟੀ ਪਾ ਦਿੰਦੇ ਨੇ। ਉਹ ਹੈਗਾ ਜਾ ਕੇ। ਆ ਗਿਆ।
ਕੀ ਕਰਾਂ?
ਲਓ ਜੀ, ਮੀਂਹ ਪੈਣ ਕਾਰਨ ਸਾਡਾ ਹੋ ਗਿਆ ਪੱਖਾ ਖਰਾਬ।
ਮੈਂ ਕੱਲ ਮੈਸਾਂ ਨੇ ਪੱਖਾ ਡੇਗ ਕੇ ਖਰਾਬ ਕਰਤਾ ਤੀ।
ਇੱਥੇ ਅੰਦਰ ਬੈਠ ਕੇ ਸਮਾਰਨ ਲੱਗ ਰਹੇ ਨੇ।
ਕਿੱਥੇ ਰਹਿ ਗਿਆ?
ਹੁਣ ਸਾਰਾ ਦੁਬਾਰੇ ਧੋ ਸਵਾਰ ਕੇ ਤੇਲ ਨਾਲ ਗਰੀਸ ਦਿੱਤਾ ਹੈਗਾ।
ਆ ਠੀਕ ਹੈ। ਹਾਂ, ਓਕੇ ਓਕੇ। ਤੇ ਆ ਗਿਆ।
ਦੂਜਾ ਪੱਖਾ ਉਧਰ ਹਲੇ ਖੇਤ 'ਚ ਧਰਿਆ ਪਿਆ ਧੋਣ ਵਾਸਤੇ ਫਰ ਫੁਰ ਇਹਦੇ।
ਆਏ ਚਲਾਵਾਂ ਹੈ।
ਬਾਹਰੇ ਮੀਂਹ ਪੈ ਰਿਹਾ,
ਆਪ ਹੀ ਚੱਲ ਜਾਂਦਾ ਏ।
ਹੂੰ।
ਇਸ ਕਰਕੇ ਅੰਦਰ ਸਮਾਰਦੇ ਨੇ ਪੱਖਾ। ਗਲੀਸ ਦਿੱਤਾ ਹੁਣ ਇਹਨੂੰ।
ਹਾਂ।
ਹੋਰ ਕੀ ਮੱਚਿਆ ਹੋਇਆ ਤੇ ਇਹਦਾ?
ਮੱਛਰ ਇਹਦਾ ਕੁਛ ਨਹੀਂ, ਇਹਦਾ ਰੇਤਾ ਬਾਹਲਾ ਵੱਢ ਰਿਹਾ ਸੀ ਇਹਦੇ।
ਹੂੰ। ਟੁੱਟ ਗਿਆ ਤੇ ਡਿੱਗ ਗਏ।
ਹੂੰ। ਹੂੰ।
ਹੂੰ।
ਪੱਖਾ ਜੜਦੇ।
ਧੋਤਾ ਹਨਾ।
ਹੂੰ। ਖੜ ਜਾ, ਖੜ ਜਾ, ਧਰ ਦੇ ਉੱਥੇ ਹੀ ਧਰ ਦੇ, ਸੁੱਕ ਜਾਣ ਦੇ ਇਹਨੂੰ। ਜਿਆਦੇ ਸ਼ਹਿਰ ਨਾ ਬਣਾ। ਇਹ ਚ ਕਿਹਦਾ ਜ਼ੋਰ ਚੱਲੂਗਾ?
ਰੀਆ,
ਪਾਣੀ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ।
ਰੀਆ, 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 ਰੀਆ। ਆ ਇਹ ਸਿਆਣਾ ਪੁੱਤਰਾ ਏ ਤੋੜੇ ਟਾਟੇ ਦਾ ਰਾ ਰੇ ਦਾ ਰੋ।
ਆਇਆ ਆਊਗਾ ਉਹ ਵੀ ਬਾਜ ਮਾਰ ਲੈ ਉਹਨੂੰ, ਰਿਓ ਨੂੰ, ਦੀ ਆ ਜਾਊਗਾ।
ਅੱਜਾ ਪਾਣੀ
ਰਿਓ
ਓ ਸਿੱਧਾ ਰੱਖ, ਮੈਂ ਉਧਰ ਤੇ ਉਧਰ। ਮੰਮੀ, ਮੈਂ ਸਿੱਧਾ ਰੱਖਦਾ, ਮੈਂ ਤੂੰ ਉਧਰ ਤੇ ਉਧਰ।
ਆ ਗਿਆ।
ਸਿੱਧਾ ਏ, ਆ ਜਾ ਲੈ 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 ਲੈ।
ਬੰਦੇ ਹੁਣ ਇਹ ਸੰਗਲੀ ਲਾ।
ਕਿੱਧਰ ਗਿਆ ਤੀ? ਹੂੰ, ਚੱਲ ਆ ਲੈ ਸੰਗਲੀ ਪਈ ਇਹਦੀ ਥੱਲੇ ਝਾ ਕੇ ਕਮਾ।
ਇਹਦੀ ਤਾਰ ਲਾਵਾਂਗੇ ਫੇਰ।
ਕਿਉਂ, ਫੇਰ ਕਦੋਂ?
ਹਲੇ ਗਿੱਲਾ ਬਈ, ਜੇ ਮੈਂ ਤਾਰ ਲਾਤੀ ਤੁਸੀਂ ਚਲਾਉਂਗੇ।
ਨਾ ਚਲਾਉਂਦੇ ਨਹੀਂ।
ਹਲੇ ਨਹੀਂ ਚਲਾਉਣਾ ਹੈਗਾ।
ਚਲਾਉਂਦੇ ਨਹੀਂ ਹੈਗੇ।
ਕੋਈ ਨਾ, ਫਿਰ ਮੈਂ ਤਾਰੇ ਬਾਅਦ ਚ ਲਾਉਂ।
ਲਾ ਨਾ ਲਾ, ਉਹ ਤਾਂ ਤੇਰੀ ਮਰਜ਼ੀ ਹੈ। ਤੇ ਆ ਚਿਟਕਣੀ ਵੀ ਲਾਉਣੀ ਪਊ ਨਾਲ ਦੀ ਨਾਲ।
ਚਿਟਕਣੀ ਹੈ ਨੀ ਗੀ।
ਆਹੋ, ਫਿਰ ਜੇ ਜਾਵੇਂਗਾ ਨਹੀਂ।
ਲਿਆਉਂਗਾ।
ਰਿਓ ਭਰਾ ਹੋ ਰਿਓ।
ਉਹ ਰਿਓ ਤਾਂ ਚੱਕੀ ਫਿਰਦਾ।
ਇਹ ਤਾਂ ਧੋਵਾਂਗੇ ਤਾਰ ਹਲੇ।
ਤੋੜੂਗਾ ਇਹ ਗਲਾ।
ਹਟ ਜਾ ਓਏ ਗਲੇ, ਹਟ ਜਾ। ਤੇਰੀ ਇੱਧਰ ਆ ਕੇ ਦਿਖਾ ਦੇ ਤੇਰੀ। ਖੜ ਜਾ, ਖੜ ਜਾ, ਕਿੱਧਰ ਆਏਗਾ ਹੁਣ ਬਾਈ ਜੀ, ਕਿੱਧਰ ਆਏਗਾ?
ਆਰ ਚਾ ਕੁੱਟਣਾ।
ਕੁੱਟੂਗਾ ਬਸ ਤੂੰ ਐਂ ਤਾਰ ਖਿੱਚਦਾ।
ਖੜ ਜਾ, ਤਾਰ ਤੇ ਦੇ ਵਿੱਚ ਫਸ ਰਹੀ ਹੈਗਾ।
ਖਿੱਚੀ ਤਾਂ ਕਿਵੇਂ ਆ? ਚੱਕ ਓਏ, ਇਹਨੂੰ ਮੈਂ ਫੜ ਦਾਂਗਾ ਤੇਰੀ ਖੱਜੇ ਦਾ ਤਾਂ ਉਵੇਂ ਹੀ ਹਾਲ ਬਣਾਉਣਾਗਾ।
ਚੱਲ ਇਹਨੂੰ ਬੰਨ ਦੇ ਹੁਣ।
ਕਰਿਆ ਇਹਦਾ।
ਖੜ ਜਾ।
ਖੜ ਜਾ ਓਏ, ਹਲੇ ਵੀ ਚੱਬੇਗਾ। ਚੱਬ ਕੇ ਦਿਖਾ, ਚੱਬ ਕੇ ਦਿਖਾ। ਚੱਬੀ ਚੱਬੀ, ਚੱਬ ਚੱਬ ਚੱਬ। ਆ ਲੈ।
ਕਿਹਦਾ ਫੋਨ ਹੈ?
ਹੁਣ ਕੁੱਟਾ ਇਹਨੂੰ, ਕੁੱਟਾ ਹੈ, ਕੁੱਟਾ।
ਉਹ ਬੈਠਾ ਹੈ। ਮੀਂਹ ਚ ਭਿੱਜੀ ਜਾਂਦਾ ਨੇ।
ਸੇਬ।
ਸੇਬ ਤੇਰਾ ਉਹ ਇੱਥੇ ਡੇਗ ਨਹੀਂ ਦਿੱਤਾ ਸੀ ਤੈਂ, ਉਹ ਲੈ ਗਿਆ ਚੱਕ ਕੇ। ਡੱਕਰੀ ਹੋਈ ਹੋ ਗਿਆ।
ਉਧਰ ਸਮਾਰ ਕੇ ਦੀਂਦਾ ਨਹੀਂ ਹੈਗਾ।
ਜਾ ਸਲੋ ਲੈ, ਉਹ ਕੱਟ ਕੇ ਲੈ ਹੋ ਜਾਂਦਾ ਅੰਬ ਤੇ। ਹਲੂਮਾਨ ਹੈ ਬਈ ਆਪਣੇ ਡੰਗਰ ਨੂੰ ਇੱਥੇ ਬੈਠੇ ਸੀ।
ਚੱਲ ਸ਼ੁਰੂ ਕਰਤੀ। ਸੱਕ ਸੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਨੇ ਤੇ ਲਾਈਕ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਸਾਰਿਆਂ ਨੂੰ।